ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਬਰਾੜ ਫੈਮਿਲੀ ਬਲੌਗ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਾਂਗੇ ਮਹਿਕ ਭੈਣ ਬਾਰੇ। ਮਹਿਕ ਭੈਣ ਬਾਰੇ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓ ਆ ਰਹੀਆਂ ਕਿ ਮਹਿਕ ਭੈਣ ਕੈਲਗਰੀ ਦੇ ਵਿੱਚ ਇਕੱਲੇ ਕਿਉਂ ਰਹਿ ਰਹੇ ਆ, ਮਹਿਕ ਭੈਣ ਰਵੀ ਵੀਰ ਜੀ ਨਾਲ ਨਹੀਂ ਰਹਿ ਰਹੇ। ਨੰਬਰ 3 ਤੇ ਮਹਿਕ ਭੈਣ ਨੇ ਚੈਨਲ ਬਣਾਇਆ ਤਾਂ ਵੀਡੀਓ ਕਿਉਂ ਨਹੀਂ ਪਾ ਰਹੇ। ਦੇਖੋ ਜੀ, ਦੀਵਾਲੀ ਦਾ ਤਿਉਹਾਰ ਕਰਕੇ ਮਹਿਕ ਭੈਣ ਦੇ ਸਟੋਰ ਦੇ ਉੱਪਰ ਬਹੁਤ ਜ਼ਿਆਦਾ ਕੰਮ ਆ, ਉਹਦਾ ਕਰਕੇ ਉਹ ਸ਼ਾਰਟ ਵੀਡੀਓ ਪਾ ਰਹੇ ਆ, ਆਪਾਂ ਨੂੰ ਦੱਸ ਰਹੇ ਆ। ਉਹਨਾਂ ਦੇ ਜਿਹੜਾ ਸਟੋਰ ਆ ਉਹਦੇ ਉੱਪਰ ਆਫਰ ਲੱਗੀ ਹੋਈ ਆ, 1100 ਡਾਲਰ ਦੀ ਗਰੋਸਰੀ ਖਰੀਦਣ ਵਾਲੇ ਦੇ ਲਈ 10 ਸਮੋਸੇ ਔਰ ਇੱਕ ਪੀਜ਼ਾ ਫ੍ਰੀ ਆ। ਅੱਗੇ ਬਹੁਤ ਸਾਰੀਆਂ ਜਿਹੜੀਆਂ ਆਫਰਾਂ ਉਹਨਾਂ ਦੇ ਸਟੋਰ ਦੇ ਉੱਪਰ ਜਾ ਕੇ ਤੁਸੀਂ ਪਤਾ ਕਰ ਸਕਦੇ ਹੋ। ਕੈਨੇਡਾ ਵਾਲੇ ਭੈਣ ਭਰਾਵਾਂ ਨੂੰ ਕਹਿ ਰਹੇ ਆ, ਠੀਕ ਹੈ ਜੀ। ਭੈਣ ਉਸ ਲਈ ਆਪਾਂ ਵੇਟ ਕਰੋ, ਥੋੜ੍ਹਾ ਜਿਹਾ ਬਿਜੀ ਹੋਣ ਕਰਕੇ ਉਹ ਮੈਨੂੰ ਲੱਗਦਾ ਵੀ ਵੀਡੀਓ ਤਾਂ ਨਹੀਂ ਪਾ ਰਹੇ। ਥੋੜ੍ਹੇ ਸਮੇਂ ਦੇ ਵਿੱਚ ਉਹ ਆਪਣੇ ਲਈ ਲੌਂਗ ਵੀਡੀਓ YouTube ਦੇ ਉੱਪਰ ਲੈ ਕੇ ਆਉਣਗੇ। ਇੱਥੇ ਕੈਨੇਡਾ ਤੋਂ ਜਾਣ ਤੋਂ ਪਹਿਲਾਂ ਮਹਿਕ ਭੈਣ ਨੇ ਦੇਸੀ ਘਿਓ ਬਾਰੇ ਦੱਸਿਆ ਗਾ। ਜੇ ਕਿਸੇ ਭੈਣ ਭਰਾ ਨੂੰ ਦੇਸੀ ਗਾਂ ਦਾ ਦੇਸੀ ਘਿਓ ਚਾਹੀਦਾ ਤਾਂ ਇਸ ਭੈਣ ਦੇ ਨਾਲ ਉੱਪਰ ਸਕਰੀਨ ਤੇ ਕਨੈਕਟ ਨੰਬਰ ਦਿੱਤੇ ਹੋਏ ਆ, ਇਸ ਭੈਣ ਨਾਲ ਤੁਸੀਂ ਕਨੈਕਟ ਕਰ ਸਕਦੇ ਹੋ। ਭੈਣ ਹਰ ਵਾਰ ਕੈਨੇਡਾ ਜਾਣ ਤੋਂ ਪਹਿਲਾਂ ਮਹਿਕ ਭੈਣ ਇਸ ਭੈਣ ਤੋਂ ਦੇਸੀ ਘਿਓ ਲੈ ਕੇ ਜਾਂਦੇ ਆ, ਠੀਕ ਹੈ ਜੀ। ਦੇਸੀ ਘਿਓ ਬਹੁਤ ਹੀ ਸ਼ੁੱਧ ਦੇਸੀ ਘਿਓ ਇਹ ਦਿੰਦੇ ਆ। ਮਹਿਕ ਭੈਣ ਜਦੋਂ ਕੈਨੇਡਾ ਜਾਣ ਤੋਂ ਪਹਿਲਾਂ ਉਹਨਾਂ ਕੋਲੇ ਗਏ ਸੀ ਤਾਂ ਉਹਨਾਂ ਨੇ ਵੀਡੀਓ ਬਣਵਾਈ ਸੀ ਕਿ ਭੈਣ ਤੁਸੀਂ ਸਾਡੇ ਇਸ ਦੀ ਆਪਣੇ ਚੈਨਲ ਉੱਪਰ ਵੀਡੀਓ ਪਾ ਦਿਓ ਕਿ ਅਸੀਂ ਦੇਸੀ ਘਿਓ ਸੇਲ ਕਰਦੇ ਹਾਂ। ਜਿਸ ਭੈਣ ਭਰਾ ਨੂੰ ਦੇਸੀ ਘਿਓ ਦੀ ਜ਼ਰੂਰਤ ਹੋਈ ਉਸ ਭੈਣ ਤੋਂ ਆਹ ਸਕਰੀਨ ਤੇ ਦਿੱਤੇ ਹੋਏ ਨੰਬਰ ਆ ਜੀ, ਇਸ ਦੇ ਉੱਪਰ ਤੁਸੀਂ ਕਨੈਕਟ ਕਰ ਸਕਦੇ ਹੋ ਔਰ ਇਹਨਾਂ ਤੋਂ ਲੈ ਸਕਦੇ ਆ। ਇਹਨਾਂ ਦੀ ਇੰਸਟਾ ਆਈਡੀ ਆ ਕਿਰਪਾ ਨੇਤਰ, ਇਹਨਾਂ ਦੀ ਇੰਸਟਾ ਆਈਡੀ ਆ ਜੀ, ਇਸ ਤੇ ਵੀ ਤੁਸੀਂ ਕਨੈਕਟ ਕਰ ਸਕਦੇ ਹੋ। ਜੋ ਵੀ ਗੱਲਬਾਤ ਪੁੱਛਣੀ ਹੋਈ ਦੇਸੀ ਘਿਓ ਬਾਰੇ ਇਸ ਭੈਣ ਤੋਂ ਪੁੱਛ ਸਕਦੇ ਆ ਜੀ। ਅੰਮ੍ਰਿਤਧਾਰੀ ਗੁਰਸਿੱਖ ਇਹ ਵੀ ਭੈਣ ਆ, ਜੋ ਭੈਣ ਦੇਸੀ ਘਿਓ ਸੇਲਸ ਕਰ ਰਹੇ ਆ। ਇਹਨਾਂ ਦੇ ਦੇਸੀ ਗਊਆਂ ਘਰੇ ਰੱਖੀਆਂ ਹੋਈਆਂ ਔਰ ਉਹਨਾਂ ਦੀ ਸਾਂਭ ਸੰਭਾਲ ਕਰ ਰਹੇ ਆ। ਅੱਗੇ ਦੇਸੀ ਘਿਓ ਆਪਣੇ ਘਰ ਦੇ ਵਿੱਚ ਹੀ ਤਿਆਰ ਕਰ ਰਹੇ ਆ। ਜਿਸ ਭੈਣ ਭਰਾ ਨੂੰ ਦੇਸੀ ਘਿਓ ਦੀ ਜ਼ਰੂਰਤ ਹੋਈ ਇਹਨਾਂ ਨਾਲ ਕਨੈਕਟ ਕਰ ਸਕਦੇ ਆ, ਠੀਕ ਹੈ ਜੀ। ਆਪਣਾ ਦੇਸੀ ਘਿਓ ਪੰਜਾਬੀਆਂ ਦੀ ਰੂਹ ਦੀ ਖੁਰਾਕ ਹੈ ਜੀ। ਪੰਜਾਬੀਆਂ ਨੂੰ ਦੇਸੀ ਘਿਓ ਤੋਂ ਬਿਨਾਂ ਚੈਨ ਨਹੀਂ ਆਉਂਦੀ, ਹੋਰ ਚੀਜ਼ ਬਿਨਾਂ ਤਾਂ ਸਾਰ ਲਾਂਗੇ। ਇਸ ਲਈ ਤੁਸੀਂ ਜੇ ਵਰਤਣਾ ਤਾਂ ਸ਼ੁੱਧ ਦੇਸੀ ਘਿਓ ਵਰਤੋ। ਮਹਿਕ ਭੈਣ ਹਰ ਵਾਰੀ ਕੈਨੇਡਾ ਜਾਣ ਤੋਂ ਪਹਿਲਾਂ ਇਹਨਾਂ ਤੋਂ ਦੇਸੀ ਘਿਓ ਲੈ ਕੇ ਜਾਂਦੇ ਹੁੰਦੇ ਆ, ਠੀਕ ਹੈ ਜੀ। ਮਹਿਕ ਭੈਣ ਕਹਿੰਦੇ ਮੈਨੂੰ ਵਧੀਆ ਲੱਗਿਆ, ਤੁਸੀਂ ਵੀ ਇਹਨਾਂ ਤੋਂ ਦੇਸੀ ਘਿਓ ਲੈ ਕੇ ਦੇਖੋ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।